ਸ਼੍ਰੀਕਾਲ ਜੀ ਮੈਂ ਡਾਕਟਰ ਸਵਾਤੀ ਬਤੌਰ ਡੀਐਮਸੀ ਅੱਜ ਸੀਐਸਸੀ ਟਾਂਡਾ ਔਰ ਐਸਡੀਐਸ ਦਸੂਏ ਦਾ ਚੈੱਕ ਕੀਤਾ ਹੈਗਾ ਤੇ ਟਾਂਡੇ ਮੈਂ ਬਹੁਤ ਚੈਕਿੰਗ ਜਦੋਂ ਵਾਰਡਸ ਦੀ ਕੀਤੀ ਹੈਗੀ ਹੈ ਠੀਕ ਪਾਇਆ ਗਿਆ ਬਟ ਕੁਝ ਕਮੀਆਂ ਜਿਹੜੀਆਂ ਉੱਥੇ ਪਾਈਆਂ ਗਈਆਂ ਉਹ ਸਟਾਫ ਨੂੰ ਦੱਸਤਾ ਗਿਆ ਹੈਗਾ ਔਰ ਐਸਐਮਓ ਸਾਹਿਬ ਨੇ ਜਿਹੜਾ ਡਾਕਟਰ ਕਰਨ ਹੈਗਾ ਉਹਨਾਂ ਨੇ ਤਸੱਲੀ ਦਵਾਈ ਹੈਗੀ ਹੈ ਕਿ ਅਗਲੇ 15 ਦਿਨ ਜਦੋਂ ਮੈਂ ਰਾਉਂਡ ਕਰਾਂਗੀ ਤੇ ਉਹ ਸਾਰੀਆਂ ਕਮੀਆਂ ਪੇਸ਼ੀਆਂ ਪੂਰੀਆਂ ਕਰਕੇ ਉਹਨੂੰ ਠੀਕ ਕਰਨਗੇ ਤੇ ਦਸੂਆ ਜਦੋਂ ਮੈਂ ਇਸ ਤੋਂ ਬਾਅਦ ਦਸੂਏ ਦਾ ਦੌਰਾ ਕੀਤਾ ਉੱਥੇ ਵੀ ਐਡਿਕਸ਼ਨ ਸੈਂਟਰ ਦੇਖਿਆ ਗਾਇਨੀ ਵਿੰਡ ਵਾਰਡ ਦੇਖੀ ਚਿਲड्रन ਵਾਰਡ ਦੇਖੀ ਡਾਕਟਰਾਂ ਦੇ ਨਾਲ ਰਾਫਤਾ ਕਾਇਮ ਕੀਤਾ ਡਾਕਟਰ ਮਨਮੋਨ ਮੇਰੇ ਨਾਲ ਮੇਰੇ ਸਾਥੀ ਐਸ ਐਮਓ ਵੀ ਕੰਮ ਕਰ ਚੁੱਕੇ ਹੈਗੇ ਐ ਇੱਥੇ ਦੀ ਬਿਲਡਿੰਗ ਵੀ ਤਸੱਲੀ ਬਖਸ਼ ਔਰ ਜਿਹੜਾ ਕੰਮ ਹੈਗਾ ਬਹੁਤ ਹੀ ਤਸੱਲੀ ਬਖਸ਼ ਪਾਇਆ ਗਿਆ ਮੈਡੀਕਲ ਸਟੋਰ ਦੇਖਿਆ ਗਿਆ ਜੋ ਕਿ ਨਾਰਮਸ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਚੱਲ ਰਿਹਾ ਹੈਗਾ ਤੇ ਮੈਂ ਚਾਹਾਂਗੀ ਕਿ ਸਰਕਾਰ ਦੇ ਨਾਰਮਸ ਦੇ ਹਿਸਾਬ ਨਾਲ ਇਹ ਜਿਹੜਾ ਅੱਗੇ ਹੋਰ ਤਰੱਕੀਆਂ ਕਰਨ ਔਰ ਅੱਗੇ ਜੋ ਵੀ ਵਾਦਾ ਹੈਗਾ ਇਸ ਦੇ ਵਿੱਚ ਕਰ ਸਕਦੇ ਹਨ ਉਹ ਕਰਨ ਧੰਨਵਾਦ ਮੈਨੂੰ ਇੱਕ ਲੋਕ ਨੂੰ ਪੰਜਾਬ ਸਰਕਾਰ ਦਾ ਹੈਲਥ ਐਜੂਕੇਸ਼ਨ ਤੇ ਬਹੁਤ ਜ਼ਿਆਦਾ ਜਿਹੜਾ ਉਮੀਦਾਂ ਕਿ ਇਹਨਾਂ ਉੱਪਰ ਦੇ ਤੇ ਇਹ ਹੈਲਥ ਐਜੂਕੇਸ਼ਨ ਵਧੀਆ ਮਿਲਣੀ ਚਾਹੀਦੀ ਹੈ ਤੁਸੀਂ ਜਿਹੜਾ ਹੈਲਥ ਹੈਲਥ ਟਾਈਪ ਤੇ ਦੇਖਿਆ ਕਿ ਪੰਜਾਬ ਸਰਕਾਰ ਨੇ ਜੋ ਪ੍ਰੋਸਸ ਨੇ ਕਿ ਜਿਆ ਲਿਖੇ ਉੱਪਰ ਜਾਂ ਜਿਹਨਾਂ ਨੇ ਜੋ ਸਾਡੇ ਬਣਾਇਆ ਕਾ ਜਿਹੜਾ ਠੀਕ ਹੈ ਚੱਲਦਾ ਤੁਹਾਡਾ ਸਾਰਾ ਜੀ ਬਿਲਕੁਲ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਮਾਨਯੋਗ ਮੰਤਰੀ ਜੀ ਨੇ ਡਾਕਟਰ ਬਲਬੀਰ ਜੀ ਨੇ ਕਿੰਨੀਆਂ ਸਕੀਮਸ ਇੱਥੇ ਲਾਗੂ ਕੀਤੀਆਂ ਹੈਗੀਆਂ ਲੋਕ ਇੱਧੇ ਵਿੱਚ ਜਿਸ ਤਰ੍ਹਾਂ ਕਿ ਹਾਰਟ ਪੇਸ਼ੈਂਟਸ ਲਈ ਸਟੈਮੀ ਹੈਗਾ ਪ੍ਰੋਜੈਕਟ ਬ੍ਰੇਨ ਇੰਜਰੀ ਲਈ ਜਿਹੜਾ ਬ੍ਰੇਨ ਟਰਾਮਾ ਆ ਜਾਂ ਉਹਦੇ ਵਿੱਚ ਐਮਬੋਲਿਜ਼ਮ ਜਾਂਦੇ ਹੈਗੇ ਆ ਉਹ 스트ੋਕ ਪ੍ਰੋਜੈਕਟ ਹੈਗਾ ਜਿਸ ਦੇ ਵਿੱਚ ਕਿ ਮਰੀਜ਼ ਦਾ ਟੋਟਲ ਫ੍ਰੀ ਇਲਾਜ ਹੁੰਦਾ ਹੈਗਾ ਤੇ ਮੈਂ ਚਾਹਾਂਗੀ ਕਿ ਸਾਰੇ ਲੋਕਾਂ ਨੂੰ ਅਪੀਲ ਵੀ ਕਰਦੀ ਹੈਗੀਆਂ ਕਿ ਇਸ ਚੀਜ਼ ਦਾ ਉਹ ਫਾਇਦਾ ਚੁੱਕਣ ਔਰ ਇੱਥੇ ਡਾਕਟਰਸ ਜਿਹੜੇ ਹੈਗੇ ਐ ਐਮਰਜੈਂਸੀ ਚ ਫੁੱਲ ਟਾਈਮ ਅਵੇਲੇਬਲ ਹੈਗੇ ਐ ਐਸਐਮਓਜ਼ ਜਿਹੜੇ ਹੈਗੇ ਐ ਉਸ ਚੀਜ਼ ਨੂੰ ਫੈਸਿਲੀਟੇਟ ਕਰਦੇ ਹੈਗੇ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈਗੀ ਹੈ ਤੇ ਫੋਨ ਨੰਬਰ ਸਾਰੇ ਡਿਸਪਲੇਡ ਹੈਗੇ ਤੇ ਉਹ ਉਸ ਵੇਲੇ ਹੈਲਪ ਲੈ ਸਕਦੇ ਹੈ ਤੇ ਕਮੀਆਂ ਪੇਸ਼ੀਆਂ ਉਹਨਾਂ ਦੀਆਂ ਦੂਰ ਕੀਤੀਆਂ ਜਾ ਸਕਦੀ ਹੈ ਫਰਿਸ਼ਤੇ ਸਕੀਮ ਜਿਹੜੀ ਆਈ ਉਹਦੇ ਲੋਕ ਬਹੁਤ ਇਨਫਸਟ ਕਰ ਲੈਂਦੇ ਲੋਕ ਦਰਦੇ ਆ ਸਾਡਾ ਨਾਨਾ ਉਹਦੇ ਬਾਰੇ ਕਿਦਾਂ ਕਲੀਅਰ ਕਰ ਦੱਸੋ ਜੀ ਬਿਲਕੁਲ ਮੈਂ ਫਰਿਸ਼ਤੇ ਸਕੀਮ ਲਈ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਪਹਿਲਾਂ ਜਿਸ ਤਰ੍ਹਾਂ ਕਿ ਲੋਕ ਜਿਹੜਾ ਵੀ ਪੇਸ਼ੈਂਟ ਲੈ ਕੇ ਆਉਂਦੇ ਸੀ ਰੋਡ ਸਾਈਡ ਐਕਸੀਡੈਂਟ ਜਾਂ ਸੜਕ ਤੇ ਐਕਸੀਡੈਂਟ ਹੋਇਆ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਨਾਂ ਤੇ ਪੁਲਿਸ ਕੇਸ ਦਾਇਰ ਹੋ ਜਾਏਗਾ ਯਾ ਉਹਨਾਂ ਨੂੰ ਬਾਰ-ਬਾਰ ਬੁਲਾ ਕੇ ਤੰਗ ਕੀਤਾ ਜਾਏਗਾ ਕਿ ਕਿੱਥੇ ਐਕਸੀਡੈਂਟ ਹੋਇਆ ਕਿੱਦਾਂ ਚੁੱਕਿਆ ਗਿਆ ਇਹ ਫਰਿਸ਼ਤੇ ਸਕੀਮ ਉਸਦੇ ਨਾਲ ਰਿਲੇਟਡ ਨਹੀਂ ਹੈਗੀ ਹੈ ਇਹ ਇਸ ਲਈ ਇਹ ਲਾਗੂ ਕੀਤੀ ਗਈ ਹੈਗੀ ਹੈ ਕਿ ਜਿਹੜਾ ਮਰੀਜ਼ ਹੈ ਜੇ ਰੋਡ ਸਾਈਡ ਐਕਸੀਡੈਂਟ ਤੇ ਉੱਥੇ ਪਿਆ ਹੈ ਸੜਕ ਤੇ ਜਾਂ ਕਿਤੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਹੈ ਜਿਹੜਾ ਉਹਦਾ 골ਡਨ ਆਰ ਹੈਗਾ ਜਿਸ ਦੇ ਵਿੱਚ ਕਿ ਉਹਦੀ ਜਾਨ ਬਚਾਈ ਜਾ ਸਕਦੀ ਹੈ ਜੇਕਰ ਕੋਈ ਵੀ ਬੰਦਾ ਉਸਦੀ ਹੈਲਪ ਕਰ ਸਕਦਾ ਹੈ ਹਸਪੀਟਲ ਦੇ ਵਿੱਚ ਫਰਸਟ ਏਡ ਉਹਨੂੰ ਦਵਾ ਸਕਦਾ ਹੈਗਾ ਤੇ ਉਸ ਕਾਰਨ ਉਸ ਨੂੰ ਫਰਿਸ਼ਤਾ ਵੀ ਕਿਹਾ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਮਰੀਜ਼ ਜਿਹੜਾ ਜਿਹੜਾ ਪੇਸ਼ੈਂਟ ਨੂੰ ਲੈ ਕੇ ਆ ਰਿਹਾ ਹੈਗਾ ਬੰਦਾ ਉਸ ਫਰਿਸ਼ਤੇ ਦਾ ਅਸੀਂ ਆਧਾਰ ਕਾਰਡ ਔਰ ਫੋਨ ਨੰਬਰ ਰਜਿਸਟਰ ਕਰਦੇ ਹਾਂ ਜਿਹੜਾ ਕਿ ਅਸੀਂ ਆਪਣੇ ਹਾਇਰ ਅਥਾਰਟिटीज ਨੂੰ ਭੇਜ ਦਿੰਦੇ ਹਾਂ ਔਰ ਟਾਈਮ ਆਉਣ ਤੇ ਉੱਪਰੋਂ ਜਦੋਂ ਮਨਜ਼ੂਰੀ ਆਉਂਦੀ ਹੈ ਤੇ ਸਰਕਾਰ ਨੇ ਉਹਦਾ ਇਨਾਮ ਵੀ ਰੱਖਿਆ ਹੋਇਆ ਹੈ 2000 ਰੁਪਏ ਉਸ ਇਨਸਾਨ ਨੂੰ ਮਿਲਣਗੇ ਥੈਂਕ ਯੂ